ਡੌਂਕੀ ਨੇ ਖਾ ਲਿਆ ਪੰਜਾਬ ਦਾ ਇੱਕ ਹੋਰ ਨੌਜਵਾਨ। 2 ਸਾਲ ਪਹਿਲਾਂ ਅਮਰੀਕਾ ਗਏ ਨੌਜਵਾਨ ਦੀ ਹੋਈ ਮੌਤ। ਪਿੰਡ 'ਚ ਛਾਇਆ ਮਾਤਮ। ਡੋਂਕੀ ਰਾਹੀਂ 40 ਲੱਖ ਲਗਾ ਕੇ ਪੁੱਤ ਨੂੰ ਮਾਪਿਆਂ ਨੇ ਭੇਜਿਆ ਸੀ ਵਿਦੇਸ਼। ਪੀੜਤ ਪਰਿਵਾਰ ਲਗਾ ਰਿਹਾ ਸਰਕਾਰ ਕੋਲੋਂ ਮਦਦ ਦੀ ਗੁਹਾਰ। ਆਏ ਦਿਨ ਪੰਜਾਬ ਦੀ ਜਵਾਨੀ ਡੌਂਕੀ ਦਾ ਸ਼ਿਕਾਰ ਹੁੰਦੀ ਜਾ ਰਹੀ ਹੈ। ਤਾਜ਼ਾ ਮਾਮਲਾ ਸੁਲਤਾਨਪੁਰ ਲੋਧੀ ਦੇ ਪਿੰਡ ਭੈਣੀ ਹੁੱਸੇ ਖਾਨ ਦੇ ਨਾਲ ਸੰਬੰਧਿਤ ਹੈ, ਜਿੱਥੋਂ ਦਾ ਰਹਿਣ ਵਾਲਾ ਨੌਜਵਾਨ ਵਿਨੋਦ ਸਿੰਘ, ਜੋ ਕਰੀਬ 2 ਸਾਲ ਪਹਿਲਾਂ ਡੌਂਕੀ ਰਾਹੀਂ ਆਪਣੇ ਭਵਿੱਖ ਨੂੰ ਸੁਨਹਿਰੀ ਬਣਾਉਣ ਦੇ ਲਈ ਅਤੇ ਚੰਗੀ ਰੋਜੀ ਰੋਟੀ ਦੀ ਭਾਲ ਵਾਸਤੇ ਅਮਰੀਕਾ ਗਿਆ ਸੀ, ਪਰ ਕੈਂਸਰ ਨਾਮ ਦੀ ਨਾਮੁਰਾਦ ਬਿਮਾਰੀ ਨੇ ਉਸ ਨੂੰ ਅਮਰੀਕਾ ਪਹੁੰਚਦਿਆਂ ਹੀ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ, ਜਿਸ ਕਾਰਨ ਉਹ ਲੰਮਾ ਸਮਾਂ ਬਿਮਾਰ ਰਹਿਣ ਮਗਰੋਂ ਉਸਨੇ ਦਮ ਤੋੜ ਦਿੱਤਾ। ਮ੍ਰਿਤਕ ਨੌਜਵਾਨ ਦੇ ਮਾਪਿਆਂ ਦੇ ਕਹਿਣ ਮੁਤਾਬਕ ਉਹਨਾਂ ਨੇ ਅੱਖਾਂ ਦੇ ਵਿੱਚ ਕਈ ਸੁਪਨੇ ਸਜਾ ਕੇ ਆਪਣੇ ਪੁੱਤ ਨੂੰ 40 ਲੱਖ ਰੁਪਇਆ ਕਰਜ਼ਾ ਲੈ ਕੇ ਵਿਦੇਸ਼ ਭੇਜਿਆ ਸੀ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਉੱਤੇ ਇੰਨਾ ਵੱਡਾ ਦੁੱਖਾਂ ਦਾ ਪਹਾੜ ਟੁੱਟ ਪਵੇਗਾ। ਰੱਬ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਤਾਂ ਪੀੜਤ ਪਰਿਵਾਰ ਦਾ ਇਹ ਹਾਲ ਅੱਜ ਨਹੀਂ ਦੇਖਿਆ ਜਾ ਰਿਹਾ। ਰੋਂਦਾ ਕੁਰਲਾਉਂਦਾ ਇਹ ਪਰਿਵਾਰ ਪੰਜਾਬ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ।
ਹਾਂਜੀ, ਕੀ ਨਾਮ ਹੈ ਭਾਜੀ ਤੁਹਾਡਾ ਤੇ ਕੀ ਪੂਰੀ ਘਟਨਾ ਹੋਈ ਆ? ਬੇਟੇ ਨੂੰ ਵਿਦੇਸ਼ ਭੇਜਿਆ ਸੀਗਾ ਤੁਸੀਂ?
ਵਿਦੇਸ਼ ਭੇਜਿਆ ਸੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਤਾਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ਿਵਦਿਆਲ ਵਾਲਾ।
ਤੇ ਬੇਟੇ ਨੂੰ ਵਿਦੇਸ਼ ਕਦੋਂ ਭੇਜਿਆ ਸੀਗਾ, ਅਮਰੀਕਾ ਕਦੋਂ ਭੇਜਿਆ ਸੀ?
2022 ਚ।
2022 ਚ ਭੇਜਿਆ ਸੀ।
ਜੀ, ਅੱਠਵੇਂ ਮਹੀਨੇ।
ਕੀ ਕੁਝ ਹੋਇਆ ਫਿਰ ਜਦੋਂ ਭੇਜਿਆ, ਕਿੰਨੇ ਪੈਸੇ ਲਾ ਕੇ ਉੱਥੇ ਭੇਜਿਆ?
40 ਲੱਖ ਰੁਪਇਆ ਲਾਇਆ।
ਤੇ ਕਿਵੇਂ ਫਿਰ ਕਿਵੇਂ ਹੋਈ ਹੈ ਸਾਰਾ ਉਹਨਾਂ ਦੀ ਡੈਥ ਜਿਹੜੀ ਹੋਈ ਆ, ਕਿੱਦਾਂ ਹੋਈ ਆ, ਕੀ ਕੁਝ ਹੋਇਆ ਉਹਨਾਂ ਨਾਲ?
ਇੱਥੋਂ ਗਿਆ ਵਾ ਤੇ ਡੇਢ ਡੇਢ ਕੁ ਮਹੀਨਾ ਕੰਮ ਕੀਤਾ ਵਾ। ਉਸ ਤੋਂ ਬਾਅਦ ਪ੍ਰੋਬਲਮ ਆ ਗਈ ਆ। ਇੱਕ ਟੈਸਟ ਕਰਾਉਂਦਾ ਰਿਹਾ ਸਾਨੂੰ, ਪਹਿਲੇ ਕੁਛ ਨਹੀਂ, ਫਿਰ ਵੱਡਾ ਟੈਸਟ ਕਰਾਇਆ, ਉਹਨਾਂ ਦੱਸਿਆ ਤੇ ਮੈਂ ਕੈਂਸਰ ਬਣ ਗਈ ਹੈ। ਫਿਰ ਸਾਨੂੰ ਦੱਸਿਆ ਵੀ ਆਹ ਗੱਲ ਬਣੀ। ਫਿਰ ਕਹਿੰਦੇ ਨਹੀਂ ਕਿ ਵਾਪਸ ਆਇਆ ਕਰ, ਕਹਿੰਦਾ ਮੇਰਾ ਇੱਥੇ ਇਲਾਜ ਹੋ ਜਾਣਾ ਵਾ, ਮੇਰੇ ਇੰਸ਼ੋਰੈਂਸ ਹੋਈ ਵੀ ਆ। ਇਹਦਾ ਬਸ ਸਾਨੂੰ ਬਸ ਸਮਝ ਨਹੀਂ ਆਈ ਵੀ ਕੀ ਹੋਇਆ ਕੀ ਨਹੀਂ ਹੈ।
ਗੱਲ ਹੁੰਦੀ ਰਹਿੰਦੀ ਸੀ?
ਗੱਲ ਹੁੰਦੀ ਰਹਿੰਦੀ ਸੀ। ਆਂਹਦਾ ਬਿਲਕੁਲ ਮੈਂ ਠੀਕ ਆ, ਇਹ ਸਾਨੂੰ ਕਹਿੰਦਾ ਰਿਹਾ ਵਾ।
ਨਹੀਂ, ਦੱਸਿਆ ਕਿ ਕੈਂਸਰ ਦੀ ਜਿਹੜੀ ਬਿਮਾਰੀ ਆ, ਉਸ ਬਾਰੇ ਕਿਹਦੇ ਵੱਲੋਂ ਦੱਸਿਆ ਗਿਆ ਸੀ ਤੁਹਾਨੂੰ?
ਡਾਕਟਰਾਂ ਵੱਲੋਂ ਦੱਸਿਆ ਕਰੇ ਉਹਨੂੰ।
ਡਾਕਟਰਾਂ ਨੇ ਦੱਸਿਆ ਸੀਗਾ ਤੁਹਾਨੂੰ?
ਇਹ ਸਾਨੂੰ ਮੁੰਡੇ ਦੱਸਿਆ ਵਾ।
ਅੱਛਾ।
ਬੇਟੇ ਨੇ ਦੱਸਿਆ, ਕਹਿੰਦਾ ਵੀ ਮੈਨੂੰ ਆਹ ਡਾਕਟਰ ਦੱਸਿਆ ਵਾ। ਤੇ ਵੀ ਡਾਕਟਰ ਕਹਿੰਦੇ ਠੀਕ ਕਰ ਦੇਵਾਂਗੇ। ਤੇ ਕੋਈ ਹੱਲ ਨਹੀਂ ਹੋਇਆ।
ਜਦੋਂ ਭੇਜਿਆ ਸੀਗਾ ਫਿਰ ਉਸ ਟਾਈਮ ਕਰਜ਼ਾ ਚੱਕ ਕੇ ਜਾਂ ਜ਼ਮੀਨ?
ਕਰਜ਼ਾ ਚੱਕ ਕੇ ਭੇਜਿਆ ਜੀ। ਵਿਆਜੇ ਚੱਕੇ ਪੈਸੇ। ਇੰਨੇ ਪੈਸੇ ਕਿੱਥੇ ਬੰਦਾ ਇਕੱਠਾ ਕਰ ਲੈਂਦਾ? ਵਿਆਜੇ ਬਸ ਸਾਰੇ ਪੜੇ ਆ।
ਉਹ ਬਿਲਕੁਲ ਦੇਖੋ, ਘਰ ਦੇ ਹਾਲਾਤਾਂ ਦੇ ਹਿਸਾਬ ਨਾਲ ਤਾਂ 40 ਲੱਖ ਰੁਪਏ ਬੜੀ ਵੱਡੀ ਰਕਮ ਹੁੰਦੀ ਆ ਤੇ 40 ਲੱਖ ਰੁਪਈਆ ਹੁਣ ਲੱਗਦਾ ਵੀ ਹੁਣ ਤਾਂ
ਸਿਰਫ ਚਾਰ ਕਨਾਲਾਂ ਹੀ ਸੀ।
ਕਿਸ ਤਰ੍ਹਾਂ ਪੂਰਾ ਕਰ ਸਕਦੇ?
ਵਿੱਚ ਉਹ ਵਿੱਚ ਹੀ ਆ ਜੀ।
ਤੇ 40 ਲੱਖ ਰੁਪਏ ਕਿਸ ਤਰ੍ਹਾਂ ਪੂਰਾ ਹੋਊਗਾ?
ਜਿੱਦਾਂ ਹੀ ਹੁਣ ਪੂਰਾ ਕੀ ਹੋਣਾ ਸਾਰੀ ਜ਼ਿੰਦਗੀ ਚ ਹੁਣ।
ਬੇਟੇ ਨੂੰ ਵੀ ਗਵਾ ਲਿਆ।
ਬੇਟਾ ਗਵਾ ਲਿਆ ਤੇ ਜੋ ਚਾਰ ਕਨਾਲ ਕੋਈ ਗਵਾ ਲਈ। ਹੁਣ ਕਿੱਥੋਂ ਖਾਵਾਂਗੇ ਚਾਰ?
ਕਰਜ਼ਾ
ਕਰਜ਼ਾ ਬਹੁਤ ਹੈ ਜੀ ਸਾਡੇ ਸਿਰ ਤੇ।
ਕੀ ਮੰਗਦੇ ਵੈਸੇ ਕੀ ਕਰਦੇ ਹੋ? ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਇਹ ਕਹਿਣਾ ਵੀ ਕੋਈ ਸਾਡੀ ਸਹੂਲਤ ਕਰਨ, ਸਾਡੀ ਕੋਈ ਮਦਦ ਕੀਤੀ ਜਾਵੇ।
ਜਿਹੜਾ ਜਾਣ ਵਾਲਾ ਤਾਂ ਚਲਾ ਗਿਆ।
ਚਲੋ।
ਇਹਦੀ ਵੀ ਲੱਤ।
ਮਾਤਾ ਜੀ, ਨਾਮ ਕੀ ਹੈ ਤੁਹਾਡਾ?
ਸੰਤੋਸ਼।
ਉਹਦੇ ਬੇਟੇ ਦੀ ਜਿਹੜੀ ਮੌਤ ਹੋਈ ਹੈ ਵਿਦੇਸ਼ ਜਾ ਕੇ, ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਕਿ ਕਿਹੜੇ ਸੁਪਨੇ ਲੈ ਕੇ ਜਿਹੜਾ ਇੱਥੇ ਭੇਜਿਆ ਗਿਆ ਸੀ ਤੁਹਾਡੇ ਵੱਲੋਂ?
ਸੁਪਨੇ ਲੈ ਕੇ ਗਰੀਬੀ ਸੀ, ਕਹਿੰਦਾ ਸੀ ਮੈਂ ਗਰੀਬੀ ਦੂਰ ਕਰਨ ਜਾਣਾ, ਮੈਨੂੰ ਭੇਜੋ। ਅਸੀਂ ਕਿਹਾ ਪੁੱਤ ਆਪਣੇ ਕੋਲ ਕੁਛ ਵੀ ਨਹੀਂ ਹੈਗਾ, ਆਪਾਂ ਅਸੀਂ ਕਿਵੇਂ ਭੇਜਾਂ? ਕਹਿੰਦਾ ਨਹੀਂ, ਤੁਸੀਂ ਜੋ ਭੇਜੋ ਮੈਨੂੰ, ਕਿਦੋਂ ਫੜੋ ਪੈਸੇ। ਅਸੀਂ ਫਿਰ ਕੀਤਾ, ਚਾਰ ਕਨਾਲੀ ਪੈਲੀ ਵੇਚੀ ਸੀ, ਫਿਰ ਕੋਈ ਫੜੇ ਸਾਰਿਆਂ ਕੋਲੋਂ ਥੋੜੇ ਥੋੜੇ ਕਰਕੇ ਤੇ ਫਿਰ ਅਸੀਂ ਭੇਜ ਦਿੱਤਾ। 7 ਮਹੀਨੇ ਉਹਨੂੰ ਰਸਤੇ 'ਚ ਲੱਗ ਗਏ ਸੀ। ਫਿਰ ਪਹੁੰਚਿਆ, ਬੜੀ ਮੁਸ਼ਕਲ ਪਹੁੰਚਿਆ ਸੀ। ਡੌਂਕੀ ਲਾ ਕੇ ਗਿਆ ਸੀ। ਡੇਢ ਮਹੀਨਾ ਹੀ ਕੰਮ ਕੀਤਾ ਸੀ ਤੇ ਪ੍ਰੋਬਲਮ ਆ ਗਈ। ਫਿਰ ਹਸਪੀਟਲ ਗਿਆ, ਉੱਥੇ ਟੈਸਟ ਕਰਾਏ ਸੀ ਤੇ ਕਹਿੰਦਾ ਮੈਨੂੰ ਆਹ ਕੁਛ ਆ ਗਿਆ ਜੇ। ਮੈਂ ਕਿਹਾ ਸੀ ਪੁੱਤ ਘਰੇ ਆ ਜਾ ਤੂੰ, ਅਸੀਂ ਇਲਾਜ ਕਰਾ ਲਵਾਂਗੇ ਤੇਰਾ, ਮੰਗ ਕੇ ਕਿਦੋਂ ਇਲਾਜ ਕਰਾ ਲਵਾਂਗੇ। ਕਹਿੰਦਾ ਨਹੀਂ ਮੰਮੀ, ਉੱਥੇ ਨਹੀਂ ਇਲਾਜ ਹੈਗਾ, ਇੱਥੇ ਇਲਾਜ ਹੈਗਾ। ਅਸੀਂ ਕਿਹਾ ਇਲਾਜ ਹੁੰਦਾ ਪਿਆ, ਪਰ ਨਹੀਂ, ਮੇਰੇ ਪੁੱਤ ਦਾ ਇਲਾਜ ਨਹੀਂ ਹੋਇਆ। 2 ਸਾਲ ਬਿਮਾਰੀ ਨਾਲ ਲੜਦਾ ਰਿਹਾ, ਬਹੁਤ ਭੱਜਾ ਹੈ, ਬਹੁਤ ਉਹਨੇ ਇਲਾਜ ਕਰਾਇਆ, ਨਹੀਂ ਹੋਇਆ ਇਲਾਜ। ਸਾਨੂੰ ਨਹੀਂ ਦੱਸਦਾ ਸੀ ਵੀ ਮੈਂ ਜ਼ਿਆਦਾ ਹੋ ਗਿਆ। ਕਿਸੇ ਨੂੰ ਦੱਸਿਆ ਸੀ ਵੀ ਮੈਨੂੰ ਆਹ ਪ੍ਰੋਬਲਮ ਉਤਾਂ ਚੜ ਗਈ, ਮੇਰੀ ਛਾਤੀ ਤੇ ਚੜ ਗਈ ਆ। ਸਾਨੂੰ ਫਿਰ ਵੀ ਨਹੀਂ ਪਤਾ ਲੱਗਾ। ਇਹ ਤਾਂ ਘਰੇ ਕਿੰਨੇ ਪੂਰਾ ਹੋ ਗਿਆ, ਉਹਲੇ ਸਾਨੂੰ ਦੱਸਣ ਆ ਪ੍ਰੋਬਲਮ ਜ਼ਿਆਦਾ ਹੋ ਗਈ ਹੈ। ਫਿਰ ਅਸੀਂ ਕੁਛ ਨਹੀਂ ਕਰ ਪਾਏ।
ਬੋਡੀ ਜਿਹੜੀ ਆ ਇੱਥੇ ਲਿਆਂਦੀ ਉਹਨਾਂ ਦੀ ਮ੍ਰਿਤਕ ਦੇ, ਉਹ ਕਿਸ ਤਰ੍ਹਾਂ ਦੇ ਨਾਲ ਫਿਰ ਉੱਥੇ ਰਿਸ਼ਤੇਦਾਰ ਸੀਗੇ ਜਾਂ?
ਰਿਸ਼ਤੇਦਾਰ ਨਹੀਂ, ਮੁੰਡਿਆਂ ਦੇ ਨਾਲ ਕਿੰਨੋਂ ਨਾਲ ਰਹਿੰਦਾ ਸੀ, ਉਹਨਾਂ ਹੈਲਪ ਕੀਤੀ ਹੈ, ਇਕੱਠੇ ਕੁੱਟੇ ਪੈਸੇ ਪਤਾ ਨਹੀਂ ਕਿਵੇਂ ਕੀਤੇ ਨੇ,
ਹੈਲਪ ਕੀਤੀ।
ਹੂੰ
ਫਿਰ ਉਹਨਾਂ ਭੇਜ ਦਿੱਤੇ।
ਹੂੰ
ਅਸੀਂ ਉਹਨਾਂ ਦਾ ਵੀ ਧੰਨਵਾਦ ਕਰਨੇ, ਕਿੰਨਾ ਸਾਨੂੰ ਮੂੰਹ ਤਾਂ ਵਿਖਾਤਾ।
ਮਾਤਾ ਜੀ, ਬਹੁਤ ਸਾਰੇ ਨੌਜਵਾਨ ਜਿਹੜੇ ਡੌਂਕੀ ਦਾ ਸ਼ਿਕਾਰ ਹੋਏ ਨੇ, ਸਰਕਾਰ ਦੇ ਕੋਲੋਂ ਉਮੀਦ ਕਰਦੇ ਹੋ ਕਿਸੇ ਗੱਲ ਦੀ? ਕਿਉਂਕਿ ਜਾਣ ਵਾਲਾ ਚਲਾ ਗਿਆ, ਹੁਣ ਜਿਵੇਂ ਦੱਸਿਆ ਕਿ ਕਰਜ਼ ਬਹੁਤ ਹੈ ਤੁਹਾਡੇ ਤੇ।
ਹੁਣ ਕਰਜ਼ ਬਹੁਤ ਹੈ, ਸਰਕਾਰ ਮਦਦ ਕਰ ਦੇਵੇ ਤਾਂ ਠੀਕ ਹੀ ਹੈ।
ਹੂੰ ਹੂੰ
ਉਹਨਾਂ ਦਾ ਧੰਨਵਾਦ ਕਰਾਂਗੇ।
ਕਰਜ਼ ਉਤਾਰਨ ਦਾ ਕੋਈ ਹੋਰ ਕੋਈ ਜ਼ਰੀਆ ਨਹੀਂ?
ਹੋਰ ਨਹੀਂ ਹੈਗਾ ਕੋਈ ਸਾਡੇ ਕੋਲ ਹੱਲ ਨਹੀਂ ਹੈਗਾ।
ਕਰਜ਼ਾ ਚੱਕ ਕੇ ਵਿਦੇਸ਼ ਭੇਜਿਆ ਸੀ ਬੇਟੇ ਨੂੰ।
ਹਾਂ, ਕਰਜ਼ਾ ਚੱਕ ਕੇ।
ਕਿੰਨੀ ਉਮਰ ਸੀਗੀ ਬੇਟੇ ਦੀ?
ਇਹ 22 ਸਾਲ ਦੀ ਸੀ।
ਚੜ੍ਹਦੀ ਕਲਾ ਟਾਈਮ ਟੀਵੀ ਲਈ ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਗੌਰਵ ਧੀਰ ਦੀ ਖਾਸ report.
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, Trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.